ਬੜੇ ਝੰਡੇ ਵਾਲੇ ਤੋਂ ਅੱਗੇ ਆਇਆ ਮੜਾ ਇੱਥੇ ਹੀ। ਝੰਡੇ ਵਾਲੇ ਤੋਂ ਆਇਆ।
ਮੈਂ ਵੀ ਆ ਗਿਆ। ਪ੍ਰਧਾਨ ਜੀ, ਅੱਜ ਕੀ ਕਹੋਗੇ? ਅੱਜ ਮਲੋਟ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਬਾਬਾ ਜੀ ਦਾ ਦੇ ਬਾਰੇ ਦੇ ਵਿੱਚ ਕੀ ਕਹਿਣਾ ਜੀ ਤੁਹਾਡਾ?
ਸਾਡੇ ਬਾਬਾ ਜੀ ਦੇ ਅਸੀਂ ਹਰ ਸਾਲ ਹੀ ਕੀਰਤਨ ਕਰਦੇ ਹਾਂ, ਮੇਰੇ ਬਾਬਾ ਜੀ ਦਾ, ਮੇਰੀ ਬੇਬੇ ਜੀ ਦਾ। ਬਿਜਲੀ ਘਰ ਜੋੜਾ ਜੰਡ ਮਲੋਟ ਤੋਂ ਇਹ ਸਾਰੇ ਸੇਵਾਦਾਰ ਨੇ, ਨਿਸ਼ਕਾਮ ਸੇਵਾ ਕਰਦੇ ਨੇ। ਜਿਹੜਾ ਇਹ ਝੰਡਾ ਤੁਸੀਂ ਦੇਖ ਰਹੇ ਹੋ, ਇਹ ਕੱਲ ਝੰਡਾ ਅਸੀਂ ਰਾਵਤਸਰ ਧਾਮ ਜਾ ਕੇ ਚੜਾਉਣਾ। ਇਹ ਸਾਰੇ ਸ਼ਹਿਰ 'ਚ ਪਰਿਕਰਮਾ ਕਰਾਵਾਂਗੇ, ਸ਼ਾਮ ਨੂੰ ਬਿਜਲੀ ਘਰ ਝੰਡ ਤੇ ਜਾ ਕੇ ਸਥਾਪਿਤ ਕਰਾਂਗੇ ਤੇ ਕੱਲ ਸਵੇਰ ਇਹ ਝੰਡਾ ਰਾਵਤਸਰ ਧਾਮ ਜਾ ਕੇ ਚੜ੍ਹੇਗਾ। ਐਤਵਾਰ ਦਾ ਸਾਡਾ ਵਿਸ਼ਾਲ ਕੀਰਤਨ ਹੈ, ਉਹਦੇ ਵਿੱਚ ਗੁਣਗਾਨ ਚੱਲੇਗਾ। ਡਾਕਟਰ ਗੁਰਬੰਸ ਰਾਹੀ ਅਬੋਹਰ ਤੋਂ, ਗਗਨ ਮਸਤਾਨਾ ਜੀ ਮੁਕਤਸਰ ਸਾਹਿਬ ਤੋਂ ਮੇਰੇ ਬਾਬਾ ਜੀ ਦਾ, ਮੇਰੇ ਬੇਬੇ ਜੀ ਦਾ ਗੁਣਗਾਨ ਕਰਨਗੇ ਔਰ ਲੰਗਰ ਵੀ ਅਟੁੱਟ ਚੱਲੇਗਾ। ਸਾਰੇ ਸ਼ਹਿਰ ਦੀ ਇੰਨੀ ਕੁ ਸੇਵਾ ਸਾਨੂੰ ਆਈ ਹੈ, ਅਸੀਂ ਆਏ ਸਾਲ ਹੀ ਇਹ ਕੀਰਤਨ ਕਰਦੇ ਹਾਂ। ਇਹ ਅੱਠਵਾਂ ਵਿਸ਼ਾਲ ਕੀਰਤਨ ਹੈ ਔਰ ਬਾਬਾ ਖੇਤਰਪਾਲ ਸੇਵਾ ਸਮਿਤੀ ਬਿਜਲੀ ਘਰ ਜੋੜਾ ਜੰਡ ਮਲੋਟ, ਇਹ ਜਿਹੜੇ ਸੇਵਾਦਾਰ ਨੇ ਸਾਰੇ ਹੀ ਬੜੀ ਨਿਸ਼ਕਾਮ ਸੇਵਾ ਕਰਦੇ ਨੇ।
ਐਤਵਾਰ ਸਮਾਂ ਕੀ ਰਹੇਗਾ ਜੀ?
ਐਤਵਾਰ ਦਾ ਹੀ ਕੀਰਤਨ ਹੈ, ਸਵੇਰ ਤੋਂ ਦ- ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮੀ ਚਾਰ ਵਜੇ ਤੱਕ ਕੀਰਤਨ ਚੱਲੇਗਾ, ਲੰਗਰ ਵੀ ਚੱਲੇਗਾ। ਮੇਰੇ ਬਾਬਾ ਜੀ ਦਾ, ਮੇਰੇ ਬੇਬੇ ਜੀ ਦਾ। ਜੈ ਬਾਬਾ ਖੇਤਰਪਾਲ ਜੀ ਦਾ।
ਹੁਣ ਜੋ ਸ਼ੋਭਾ ਹੁਣ ਜੋ ਸ਼ੋਭਾ ਯਾਤਰਾ ਚੱਲੀ ਹੈ ਜੀ, ਇਹ ਕਿੱਥੋਂ ਚੱਲੀ ਹੈ ਔਰ ਸ਼ਹਿਰ ਦੇ ਵਿੱਚ ਪਰਿਕਰਮਾ ਕਰਦੇ ਕਿਹੜੇ ਏਰੀਆ 'ਚ ਹੁੰਦੇ ਹੋਏ ਕਿੱਥੋਂ ਤੱਕ ਜਾਏਗੀ?
ਇਹ ਬਿਜਲੀ ਘਰ ਜੰਡ ਤੋਂ ਚੱਲੀ ਹੈ ਜੀ, ਉੱਥੋਂ ਚੱਲ ਕੇ ਸੁਪਰ ਬਾਜ਼ਾਰ, ਮੀਨਾ ਬਾਜ਼ਾਰ, camp, D A we college road ਹੋ ਕੇ ਮੇਨ ਬਾਜ਼ਾਰ ਦੇ ਵਿੱਚੋਂ ਦੀ ਇਹ ਜਾਏਗੀ ਪੁਲ ਦੇ ਥੱਲੇ, ਫਿਰ ਇੰਦਰਾ ਰੋਡ, ਫਿਰ ਕੱਚੀ ਮੰਡੀ, ਫਿਰ ਕੈਰੋ ਰੋਡ ਹੋ ਕੇ ਵਾਪਸੀ ਬਿਜਲੀ ਘਰ ਜੰਡ ਤੇ ਸਮਾਪਤ ਹੋਏਗੀ। ਸ਼ਾਮ ਨੂੰ ਪੰਜ ਸਾਢੇ ਪੰਜ ਵਜੇ ਅਸੀਂ ਸਮਾਪਤ ਕਰਾਂਗੇ।
ਸ਼ਹਿਰ ਨਿਵਾਸੀਆਂ ਨੂੰ ਕੀ ਸੁਨੇਹਾ ਜੀ?
ਸ਼ਹਿਰ ਨਿਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਹੁੰਮ ਹੁਮਾ ਕੇ ਪਹੁੰਚੋ ਐਤਵਾਰ ਕੀਰਤਨ ਤੇ। ਅਸੀਂ ਤਾਂ ਇਹੀ ਕਵਾਂਗੇ, ਹੱਥ ਜੋੜ ਕੇ ਸਾਰਿਆਂ ਨੂੰ ਅਦਾ ਕਰਦੇ ਹਾਂ ਵੀ ਸਾਰੇ ਹੀ ਆਓ ਮੇਰੇ ਬਾਬਾ ਜੀ ਦੇ ਕੀਰਤਨ ਦੇ, ਮੇਰੇ ਬੇਬੇ ਦਾ ਗੁਣਗਾਨ ਸੁਣੋ, ਆਸ਼ੀਰਵਾਦ ਪ੍ਰਾਪਤ ਕਰੋ, ਲੰਗਰ ਛਕੋ। ਜੈ ਬਾਬੇ ਦੀ, ਜੈ ਬੇਬੇ ਦੀ।
ਜੈਕਾਰਾ ਬਾਬਾ ਖੇਤਰਪਾਲ ਜੀ ਦਾ।
ਚਲੋ ਚਲੋ ਪ੍ਰਧਾਨ ਜੀ, ਬਾਹਰ ਨਾ ਕਰੋ, ਥੋੜਾ ਅੱਗੇ ਕਰ ਲਓ ਕਿਉਂਕਿ ਹੁਣ ਇੱਥੇ ਲੱਗਣਾ ਹੈ ਸੰਗਤ ਨੇ, ਜਗ੍ਹਾ ਸਾਫ਼ ਹੋ ਜਾਏਗੀ ਤਾਂ ਕਰਕੇ।
ਕਹਿੰਦੇ ਮਿਊਜ਼ਿਕ ਬੰਦ ਰੱਖਿਆ ਜੀ ਬਸ ਥੋੜਾ ਜਿਹਾ।
ਸਾਡੇ ਲੇਡੀਜ਼ ਮੈਂਬਰ ਰਿੰਕੂ ਪ੍ਰਧਾਨ ਜੀ।
ਕੀ ਕਹਿਣਾ ਚਾਹੋਗੇ? ਕੀ ਤੁਹਾਡਾ ਨਾਮ ਹੈ ਔਰ ਬਾਬਾ ਜੀ ਦੇ ਸ਼ੋਭਾ ਯਾਤਰਾ ਕੱਢੀ ਗਈ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪਾਇਲ ਹੈ ਜੀ। ਬਾਬਾ ਜੀ ਸ਼ੋਭਾ ਯਾਤਰਾ ਹਰ ਸਾਲ ਹੀ ਇਸੇ ਤਰ੍ਹਾਂ ਮਨਾਈ ਜਾਂਦੀ ਹੈ ਤੇ ਬਾਬਾ ਜੀ ਦੇ ਸਾਡਾ ਮਤਲਬ ਇੰਨਾ ਕੁ ਪਿਆਰ ਹੈ, ਅਸੀਂ ਉਡੀਕ ਕਰਦੇ ਵੀ ਹਰ ਸਾਲ ਇਸੇ ਤਰ੍ਹਾਂ ਜਲਦੀ ਤੋਂ ਜਲਦੀ ਆਵੇ ਤੇ ਅਸੀਂ ਬਾਬਾ ਜੀ ਦੀ ਕਿਰਪਾ ਨਾਲ ਰੱਖੀਏ।
ਮਲੋਟ ਵਾਸੀਆਂ ਨੂੰ ਕੀ ਕਹਿਣਾ ਹੈ ਜੀ?
ਸੱਤ ਤਰੀਕ ਦਾ ਸਾਡਾ ਵੱਡਾ ਕੀਰਤਨ ਹੈ ਜੀ ਤੇ
ਸਾਰੇ ਲੇਡੀ ਇੱਕ ਮਿੰਟ
ਬਾਬਾ ਜੀ ਦੇ ਕੀਰਤਨ ਦਾ ਲਾਭ ਉਠਾਓ। ਬੋਲੀਏ ਸੱਚੇ ਦਰਬਾਰ ਕੀ ਜੈ। ਜੈ ਕਰਾ ਜੋੜੇ ਝੰਡਾ ਵਾਲੀ ਸਰਕਾਰ ਦਾ। ਬੋਲ ਸਾਚੇ ਦਰਬਾਰ ਕੀ।
ਜੈ ਕਰਾ ਬਾਬਾ ਖੇਤਰਪਾਲ ਜੀ ਦਾ। ਸਾਚੇ ਦਰਬਾਰ ਕੀ ਜੈ। ਅੱਗੇ ਰੁਕ ਜਾ, ਓ ਰੁਕ ਜਾ, ਪਾਣੀ ਪੀਣ ਲੱਗੀ।